ਸ਼ਰਨਦੀਪ ਮੁੰਡਾ ਜਿਹੜਾ ਇਲੀਗਲ ਬਾਰਡਰ ਕ੍ਰਾਸ ਕਰਕੇ ਆ ਗਿਆ। ਇਸੇ ਤਰ੍ਹਾਂ ਸ਼ਰਨਦੀਪ ਵਾਲੇ ਕੇਸ ਦੇ ਵਿੱਚ ਉੱਤੇ ਐਫ ਆਈ ਆਰ ਜਿਹੜੀ ਹੋ ਗਈ, ਐਫ ਆਈ ਆਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ, ਉਹ ਸ਼ੋਅ ਨਹੀਂ ਕਰ ਸਕਦੇ ਹੁੰਦੇ, ਮੈਂ ਬਲਰ ਕਰਕੇ ਜ਼ਰੂਰ ਇਹ 'ਚ ਸ਼ੋਅ ਕਰ ਦਿੰਦਾ। ਸੋ ਇੱਥੇ ਜਿਹੜੇ ਵਕੀਲ ਨੇ ਬਾਜਵਾ ਲਾ ਫਰਮ ਫਰਮ ਵਾਲੇ ਬਹਿਰਾਮ ਬਾਜਵਾ, ਉਹਨਾਂ ਦੀ ਸਾਰਾ ਜਿਹੜੀ ਫਰਮ ਹੈ ਉਹਨਾਂ ਦੀ, ਉਹਨਾਂ ਨੇ ਪਰਸਨਲੀ ਇੰਟਰਸਟ ਲੈ ਕੇ ਅੱਜ ਮੁਲਾਕਾਤ ਕਰਨ ਗਏ ਸੀ ਜੇਲ੍ਹ ਦੇ ਵਿੱਚ, ਡਿਸਟ੍ਰਿਕਟ ਜੇਲ੍ਹ ਕਸੂਰ ਦੇ ਵਿੱਚ। ਉਹਨਾਂ ਨੂੰ ਮਿਲ ਕੇ ਆਇਆ ਸ਼ਰਨ ਨੂੰ, ਸ਼ਰਨਦੀਪ ਨੂੰ ਉੱਥੇ, ਤੇ ਉਹਦਾ ਵਕਾਲਤਨਾਮਾ ਵੀ ਉਹਦੇ ਕੋਲ ਸਾਈਨ ਕਰਾ ਲਿਆ, ਉਹ ਵੀ ਮੈਂ ਵਿੱਚ ਸ਼ੋਅ ਕਰ ਦਿੰਦਾ, ਵੀਡੀਓ 'ਚ ਲਾ ਦਿੰਦਾ, ਵਕਾਲਤਨਾਮਾ ਉਹਦੇ ਕੋਲ ਸਾਈਨ ਕਰਵਾ ਲਿਆ। ਤੇ ਇੱਕ ਉੱਥੇ ਇੱਕ ਦੋ ਅਜੀਬ ਗੱਲਾਂ ਹੋਈਆਂ, ਤੇ ਉਹ ਅਜੀਬ ਗੱਲਾਂ ਕੀ ਸ਼ਰਨਦੀਪ ਨੇ ਕੀਤੀਆਂ, ਉਹਦੇ ਤੇ ਮੈਂ ਅੱਜ ਦੀ ਗੱਲ ਕਰਨ ਵਾਸਤੇ ਇਹ ਖਾਸ ਤੌਰ ਤੇ ਵੀਡੀਓ ਜਿਹੜੀ ਉਹ ਬਣਾਉਣ ਡਿਆ। ਪਹਿਲੀ ਗੱਲ ਤੇ ਇਹ ਵੀ ਜਿੱਦਣ ਦਾ ਆਇਆ ਵਾ, ਮੈਨੂੰ ਬਾਜਵਾ ਸਾਹਿਬ ਨੇ ਪੈਗਾਮ ਦਿੱਤਾ ਅੱਜ ਹੀ ਵੀ ਉਹਦੇ ਕੋਲ ਉਦਣ ਦੇ ਉਹੀ ਕੱਪੜੇ ਨੇ। ਵੈਸੇ ਜੇਲ੍ਹ ਵਾਲੇ ਉਹਨੂੰ ਹੀ ਖਾਣ ਪੀਣ ਤੇ ਸਾਰੀ ਗੱਲ ਜਿਹੜਾ ਨਾਰਮਲ ਕੈਦੀਆਂ ਦਾ ਹੁੰਦਾ, ਤੇ ਉਹ ਕੱਪੜਾ ਲੱਤਾ ਜਿਹੜਾ ਵਾ ਉਹ ਸਾਰਿਆਂ ਨੂੰ ਤੇ ਜੇਲ੍ਹ ਵਾਲੇ ਪ੍ਰੋਵਾਈਡ ਨਹੀਂ ਕਰ ਸਕਦੇ। ਉਹ ਤੇ ਇਸੇ ਤਰ੍ਹਾਂ ਹੀ ਆ, ਕੋਈ ਨਾ ਕੋਈ ਮਤਲਬ ਉਹਦਾ ਘਰ ਦਾ ਪਿੱਛੋਂ ਚੱਲ ਜੇ।